ਭਾਰਤ ਪਾਕਿ ਦੀ ਜੰਗ ਦੇ ਹੀਰੋ ਕੌਣ ਨੇ? ਏਅਰ ਮਾਰਸ਼ਲ ‘ਅਮਰਪ੍ਰੀਤ ਸਿੰਘ’। ਇਸ ਐਪੀਸੋਡ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਨਾਲ ਰਿਲੇਟਡ ਮੈਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਭਾਰਤ ਪਾਕਿ ਦੀ ਜੰਗ ਦੇ ਵਿੱਚ ਵੈਸੇ ਤਾਂ ਤਿੰਨ ਚਿਹਰੇ ਨੇ ਬੜੇ ਮਕਬੂਲ ਹੋ ਰਹੇ ਨੇ ਏਅਰ ਫੋਰਸ ਦੀ, ਇੰਡੀਅਨ ਆਰਮੀ ਦੇ, ਜਿਨ੍ਹਾਂ ਦੇ ਵਿੱਚੋਂ ਅਹਿਮ ਚਿਹਰੇ ਨੇ ਮੈਡਮ ਸੋਫੀਆ ਕੁਰੈਸ਼ੀ ਜੀ, ਜਿਹੜੇ ਕਿ ਜੰਗ ਦੇ ਨਾਲ ਰਿਲੇਟਡ ਜਿਹੜੀ ਜਾਣਕਾਰੀ ਹੈ ਉਹ ਦਿੰਦੇ ਨੇ, ਔਰ ਦੂਸਰੇ ਨੇ ਵਿਓਮਿਕਾ ਸਿੰਘ ਭਾਰਤੀ, ਜਿਹੜੇ ਕਿ ਮਤਲਬ ਕਹਿ ਸਕਦੇ ਹਾਂ ਕਿ ਏਅਰ ਫੋਰਸ ਦੇ ਨਾਲ ਰਿਲੇਟਡ ਜਿੰਨੀ ਵੀ ਜਾਣਕਾਰੀ ਹੈ ਉਹ ਦੇ ਰਹੇ ਨੇ। ਲੇਕਿਨ ਇਹਨਾਂ ਸਭ ਦੇ ਵਿੱਚ ਇੱਕ ਹੋਰ ਚਿਹਰਾ ਹੈ, ਉਹ ਹੈ ਜੀ ਏਅਰ ਮਾਰਸ਼ਲ ‘ਅਮਰਪ੍ਰੀਤ ਸਿੰਘ’ ਜੀ ਦਾ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਜੋ ਕਿ ਭਾਰਤ ਪਾਕਿ ਦੀ ਇਸ ਜੰਗ ਨੁਮਾ ਦੇ ਵਿੱਚ ਬੜੀ ਅਹਿਮ ਭੂਮਿਕਾ ਨਿਭਾ ਰਹੇ ਨੇ। ਬੜੇ ਸਿੰਪਲ ਨੇ, ਸਧਾਰਨ ਨੇ, ਉੱਚੇ ਲੰਮੇ ਜਵਾਨ ਨੇ, ਮਤਲਬ ਜਿਸ ਤਰ੍ਹਾਂ ਦੀ ਆਫੀਸਰ ਦੀ ਦਿੱਖ ਹੋਣੀ ਚਾਹੀਦੀ ਹੈ ਉਹ ਦਿੱਖ ਜਿਹੜੀ ਹੈ ਉਹ ਏਅਰ ਮਾਰਸ਼ਲ ‘ਅਮਰਪ੍ਰੀਤ ਸਿੰਘ’ ਜੀ ਦੀ ਨਜ਼ਰ ਆ ਰਹੀ ਹੈ। ਔਰ ਦੋਸਤੋ, ਏਅਰ ਮਾਰਸ਼ਲ ‘ਅਮਰਪ੍ਰੀਤ ਸਿੰਘ’ ਜਿਹੜਾ ਕਿ ਵਾਯੂ ਸੈਨਾ ਦੇ ਪ੍ਰਮੁੱਖ ਨੇ, ਔਰ ਅਮਰਪ੍ਰੀਤ ਸਿੰਘ ਵਰਤਮਾਨ ਸਮੇਂ ਵਿੱਚ ਵਾਯੂ ਦੇ ਉਪ ਪ੍ਰਮੁੱਖ ਦੇ ਰੂਪ ਵਿੱਚ ਵੀ ਕਾਰਜਰਤ। ਲੇਕਿਨ ਇਹਨਾਂ ਦੇ ਜੇ ਜਨਮ ਦੀ ਗੱਲ ਕਰੀਏ ਤਾਂ ਉਹ ਵੀ ਮੈਂ ਦੱਸਾਂਗਾ, ਲੇਕਿਨ ਉਹਨਾਂ ਨੂੰ ਜਦੋਂ ਚੀਫ ਏਅਰ ਮਾਰਸ਼ਲ ਬਣਾਇਆ ਗਿਆ ਉਹ ਤੀਹ ਸਤੰਬਰ ਵੀਹ ਸੌ ਚੌਵੀ ਨੂੰ ਉਹਨਾਂ ਨੂੰ ਚੀਫ ਮਾਰਸ਼ਲ ਦਾ ਪਦ ਜਿਹੜਾ ਹੈ ਉਹ ਸੰਭਾਲ ਦਿੱਤਾ ਗਿਆ। ਉਸੇ ਦਿਨ ਵਰਤਮਾਨ ਵਾਯੂ ਸੈਨਾ ਦੇ ਪ੍ਰਮੁੱਖ ਜਿਹੜੇ ਪਹਿਲੇ ਸੀ ਇਹਨਾਂ ਦੇ ਵਿੱਚੋਂ ਵਿਵੇਕ ਰਾਮ ਚੌਧਰੀ ਜੀ, ਉਹ ਰਿਟਾਇਰ ਹੋ ਗਏ ਤੇ ਬਾਅਦ ਵਿੱਚ ਇਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਉਹ ਸੌਂਪੀ ਗਈ ਹੈ। ਜੇਕਰ ਇਹਨਾਂ ਦੇ ਜਨਮ ਦੀ ਗੱਲ ਕਰੀਏ ਤੇ ਇਹਨਾਂ ਦਾ ਜਿਹੜਾ ਜਨਮ ਹੈ ਉਹ ਸਤਾਈ ਅਕਤੂਬਰ ਉੱਨੀ ਸੌ ਚੌਂਹਠ ਨੂੰ ਹੋਇਆ। ਨੈਸ਼ਨਲ ਡਿਫੈਂਸ ਅਕੈਡਮੀ ਕਾਲਜ ਤੋਂ ਇਹਨਾਂ ਨੇ ਮਤਲਬ ਜਿਹੜਾ ਜੋ ਵੀ ਇਸ ਦੇ ਨਾਲ ਰਿਲੇਟਡ ਐਜੂਕੇਸ਼ਨ ਹੈ ਉਹ ਲਿੱਤੀ ਹੈ। ਇੱਕੀ ਦਸੰਬਰ ਉੱਨੀ ਸੌ ਚੁਰਾਸੀ ਨੂੰ ਇੰਡੀਅਨ ਏਅਰ ਫੋਰਸ ਦੇ ਵਿੱਚ ਭਰਤੀ ਹੋਏ ਔਰ ਇਹਨਾਂ ਦੇ ਪਾਸ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਕਹਿ ਸਕਦੇ ਹਾਂ ਕਿ ਰੋਟਰੀ ਵਿੰਗ ਵਿਮਾਨ ਤੇ ਹੋਰ ਵੀ ਬਹੁਤ ਕਾਫੀ ਜਿਹੜਾ ਇਹਨਾਂ ਦਾ ਤਜਰਬਾ ਹੈ ਉਹ ਉਸ ਦਿਨ ਵੇਖਣ ਨੂੰ ਮਿਲਿਆ ਹੈ। ਜੇ ਆਪਾਂ ਇਹਨਾਂ ਦੀ ਲਗਭਗ ਚਾਰ ਦਹਾਕਿਆਂ ਤੋਂ ਆਪਣੀਆਂ ਸੇਵਾਵਾਂ ਦੇ ਦੌਰਾਨ ਉਹਨਾਂ ਨੇ ਅਲੱਗ-ਅਲੱਗ ਕਮਾਂਡ ਸਟਾਫ ਔਰ ਵਿਦੇਸ਼ੀ ਨਿਯੁਕਤੀਆਂ ਤੇ ਕੰਮ ਵੀ ਕੀਤੇ ਨੇ ਔਰ ਆਪਣੇ ਕਰੀਅਰ ਦੇ ਦੌਰਾਨ ਅਧਿਕਾਰੀ ਨੇ ਇੱਕ ਆਪਰੇਸ਼ਨਲ ਫਾਈਟਰ ਔਰ ਇਸ ਦੇ ਨਾਲ ਰਿਲੇਟਡ ਹੋਰ ਕਈ ਬੇਸ ਜਿਹੜੇ ਹੈ ਉਹ ਇਹਨਾਂ ਨੇ ਸੰਭਾਲੇ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਇਹਨਾਂ ਦਿਨਾਂ ਵਿੱਚ ਪਾਕਿਸਤਾਨ ਦੇ ਵਿੱਚ ਤਿੰਨ ਚਿਹਰੇ ਜਿਹੜੇ ਹੈ ਉਹਨਾਂ ਤੋਂ ਬੜੇ ਲੋਕ ਡਰ ਰਹੇ ਨੇ, ਉਹ ਨੇ ਅਮਰਪ੍ਰੀਤ ਸਿੰਘ ਜੀ ਔਰ ਮੈਡਮ ਸੋਫੀਆ ਕੁਰੈਸ਼ੀ ਜੀ ਔਰ ਵਿਮਿਕਾ ਸਿੰਘ ਨੇ, ਜਿਹੜੇ ਕਿ ਤਿੰਨ ਚਿਹਰਿਆਂ ਤੋਂ ਪਾਕਿਸਤਾਨ ਪੂਰੀ ਤਰ੍ਹਾਂ ਡਰ ਰਿਹਾ, ਘਬਰਾ ਰਿਹਾ ਹੈ। ਹੋਰ ਕਿਸੇ ਵੀ ਚਿਹਰੇ ਦਾ ਉਹਨਾਂ ਤੇ ਜ਼ਿਆਦਾ ਅਸਰ ਨਹੀਂ ਹੋ ਰਿਹਾ। ਤੁਸੀਂ ਦੇਖੋ ਕਿ ਅੱਤਵਾਦੀਆਂ ਦੇ ਟਿਕਾਣੇ ਜਿਹੜੇ ਇਹਨਾਂ ਨੇ ਜੰਮੂ ਕਸ਼ਮੀਰ ਦੇ ਪੀਓਕੇ ਇਲਾਕਿਆਂ ਦੇ ਵਿੱਚ ਬਿਲਕੁਲ ਬਾਰਡਰ ਤੋਂ ਕੋਈ ਤੇਰਾਂ ਕਿਲੋਮੀਟਰ ਦੀ ਦੂਰ ਤੇ ਹੈ, ਕੋਈ ਚੌਦਾਂ ਕਿਲੋਮੀਟਰ ਦੇ, ਉਹ ਜਿਹੜੇ ਟਿਕਾਣੇ ਬਣਾਏ ਹੋਏ ਸੀ ਉਹਨਾਂ ਨੂੰ ਪਿੰਨ ਪੁਆਇੰਟ ਕਰਕੇ, ਮਤਲਬ ਨਾ ਰੱਤੀ ਉਧਰ ਤੇ ਨਾ ਰੱਤੀ ਇੱਧਰ, ਇਹ ਸਿਰਫ ਇਹਨਾਂ ਦੀ ਸਟ੍ਰੈਟਜੀ ਸੀਗੀ ਅਮਰਪ੍ਰੀਤ ਸਿੰਘ ਜੀ ਹੋਰਾਂ ਦੀ, ਜਿਨ੍ਹਾਂ ਨੇ ਬਹੁਤ ਹੀ ਸ਼ਿੱਦਤ ਦੇ ਨਾਲ ਉਸ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਔਰ ਉਹਨਾਂ ਦੇ ਉੱਪਰ ਹਮਲੇ ਕੀਤੇ ਨੇ। ਔਰ ਇਸ ਹਮਲੇ ਦੇ ਵਿੱਚ ਕੋਈ ਦੋ ਸੌ ਕਹਿ ਰਿਹਾ, ਕੋਈ ਢਾਈ ਸੌ ਕਹਿ ਰਿਹਾ, ਮੈਂ ਬਿਲਕੁਲ ਅੰਕੜੇ ਦੇ ਵਿੱਚ ਨਹੀਂ ਦੱਸਾਂਗਾ, ਲੇਕਿਨ ਇਸ ਦੇ ਨਾਲ ਜਿਹੜੇ ਟ੍ਰੇਨਿੰਗ ਲੈ ਚੁੱਕੇ ਜਾਂ ਲੈ ਰਹੇ ਉੱਥੇ ਪਹੁੰਚੇ ਹੋਏ ਸਨ, ਉਹਨਾਂ ਦੀਆਂ ਜਾਨਾਂ ਜਿਹੜੀਆਂ ਉਹ ਖਤਮ ਹੋ ਗਈਆਂ। ਔਰ ਮਸੂਦ ਅਜ਼ਹਰ ਜਿਹੜਾ ਕਿ ਮੋਸਟ ਵਾਂਟਡ ਇੰਡੀਆ ਲਈ ਹੈ, ਉਸ ਦੇ ਚੌਦਾਂ ਮੈਂਬਰ ਜਿਹੜੇ ਨੇ ਔਰ ਇਹਨਾਂ ਦੇ ਅਟੈਕ ਦੇ ਵਿੱਚ ਮਾਰੇ ਗਏ ਨੇ। ਸੋ ਅਮਰਪ੍ਰੀਤ ਸਿੰਘ ਜੀ ਇੱਕ ਬਹੁਤ ਬਾਕਮਾਲ ਕਿਸਮ ਦੇ ਦਲੇਰ ਇਨਸਾਨ ਨੇ ਔਰ ਸਾਨੂੰ ਇਹਨਾਂ ਤੇ ਫਖਰ ਹੈ ਕਿਉਂਕਿ ਅਮਰਪ੍ਰੀਤ ਸਿੰਘ ਨੇ, ਔਰ ਮੈਂ ਦੇਖਿਆ ਹੈ, ਇਤਿਹਾਸ ਵੀ ਪੜ੍ਹ ਕੇ ਦੇਖ ਲਓ, ਜਦੋਂ ਜਦੋਂ ਵੀ ਦੇਸ਼ ਦੇ ਉੱਪਰ ਵਿਪਤਾ ਪਈ ਹੈ, ਸਿੱਖ ਬਰਾਦਰੀ ਨੇ ਸਭ ਤੋਂ ਵੱਧ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ। ਲੇਕਿਨ ਅਫਸੋਸ ਦੀ ਗੱਲ ਹੈ ਕਿ ਅੱਜ ਮੈਂ ਸਵੇਰੇ ਇੱਕ ਲਾਈਨ ਵੀ ਪੜ੍ਹ ਰਿਹਾ ਸੀ ਕਿ ਸਿੱਖਾਂ ਨੇ ਦੂਸਰਿਆਂ ਦਾ ਘਰ ਵਸਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦੇਤੀਆਂ, ਲੇਕਿਨ ਆਪਣਾ ਘਰ ਨਹੀਂ ਬਣਾਇਆ। ਕਿੱਡੀ ਵੱਡੀ ਗੱਲ ਹੈ। ਲੇਕਿਨ ਅੱਜ ਕੁਛ ਇੱਕ ਸਰਕਾਰਾਂ, ਕੁਛ ਇੱਕ ਨੁਮਾਇੰਦੇ ਸਰਕਾਰਾਂ ਦੇ, ਉਹਨਾਂ ਨੂੰ ਕਦੇ ਕਿਸੇ ਨਾਮ ਨਾਲ ਜਾਣੇ ਜਾਣ ਜਾਣਦੇ ਨੇ, ਕਦੇ ਕਿਸੇ ਨਾਮ ਦੇ ਨਾਲ। ਤੁਹਾਡੇ ਇਹਨਾਂ ਨੂੰ ਦਿੱਤੇ ਨਾਮ ਜਿਹੜੇ ਹੈ ਉਹ ਕਿਸੇ ਲੋਕਾਂ ਤੇ ਅਸਰ ਨਹੀਂ ਕਰਦੇ। ਉਹਨਾਂ ਨੂੰ ਪਤਾ ਹੈ ਕਿ ਸਿੰਘਾਂ ਨੇ ਜੋ ਕਰਨਾ ਹੈ ਉਹ ਕਰਨਾ ਹੀ ਕਰਨਾ ਹੈ। ਸੋ ਇਸ ਕਰਕੇ ਅਮਰਪ੍ਰੀਤ ਸਿੰਘ ਜੀ, ਸਾਨੂੰ ਤੁਹਾਡੇ ਤੇ ਬੜਾ ਫਖਰ ਹੈ, ਬੜਾ ਫਖਰ ਹੈ ਕਿ ਤੁਸੀਂ ਮਤਲਬ ਇੰਨੀ ਮੋਹਰੀ ਲਾਈਨ ਦੇ ਵਿੱਚੋਂ ਸਭ ਤੋਂ ਟੌਪ ਤੇ ਹੋ। ਔਰ ਮੈਡਮ ਸੋਫੀਆ ਕੁਰੈਸ਼ੀ ਜੀ ਨੇ, ਵਿਮਿਕਾ ਸਿੰਘ ਜੀ ਨੇ, ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ ਸਹੀ ਜਾਣਕਾਰੀ, ਜਿਹੜੀ ਸਹੀ ਜਾਣਕਾਰੀ ਹੈ ਉਹ ਤੁਸੀਂ ਆਵਾਮ ਦੇ ਸਾਹਮਣੇ ਰੱਖੀ ਹੈ। ਨਹੀਂ ਤਾਂ ਪਾਕਿਸਤਾਨ ਤਾਂ ਝੂਠੀਆਂ, ਸਰਕਾਰੀ ਮੀਡੀਆ ਖਾਸ ਕਰਕੇ ਪਾਕਿਸਤਾਨ ਦਾ, ਝੂਠੀਆਂ ਖਬਰਾਂ ਸੁਣਾ ਸੁਣਾ ਕੇ ਲੋਕਾਂ ਨੂੰ ਖੁਸ਼ ਕਰੀ ਜਾਂਦੇ ਨੇ। ਸੋ ਤੁਸੀਂ ਬੜੀ ਸ਼ਿੱਦਤ ਦੇ ਨਾਲ ਇਸ ਡਿਊਟੀ ਨੂੰ ਨਿਭਾ ਰਹੇ ਹੋ ਔਰ ਤੁਹਾਨੂੰ ਪੂਰੇ ਭਾਰਤ ਦਾ ਸੈਲੂਟ ਹੈ ਔਰ ਤੁਹਾਨੂੰ ਖੜੋਚ ਤੱਕ ਨਾ ਆਵੇ, ਤੁਸੀਂ ਵਧੋ ਫੁੱਲੋ ਔਰ ਦਿਨ ਰਾਤ ਤੁਹਾਡੇ ਲਈ ਅਸੀਂ ਦੁਆਵਾਂ ਕਰ ਰਹੇ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।